ਸਾਨੂੰ ਤਾਂ ਪੈਸਿਆਂ ਦੀ ਲੋੜ ਕਰਕੇ ਅਸੀਂ ਵੇਚਣ ਲੱਗੇ ਹਾਂ, ਨਹੀਂ ਤਾਂ ਅਸੀਂ ਵੇਚਣੀ ਤਾਂ ਹੈ ਨਹੀਂ ਸੀ।
ਅੱਛਾ, ਤਾਂ ਵੇਚਣ ਲੱਗੇ ਹੋ। ਠੀਕ ਹੈ। ਦੁੱਧ ਕਿੰਨਾ ਕੁ ਟਾਈਮ ਦੇ ਦਿੰਦੀ ਆ ਇਹ?
ਦੁੱਧ ਸੱਤ ਮਹੀਨੇ ਜੀ, ਬਣਨ ਤੋਂ ਬਾਅਦ ਚ।
ਬਣਨ ਤੋਂ ਬਾਅਦ ਸੱਤ ਮਹੀਨੇ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ, ਗਰੰਟੀ ਹੈ ਚੀਜ਼ ਦੀ।
ਠੀਕ ਆ, ਮਤਲਬ ਕਿ ਲੰਮਾ ਸਮਾਂ ਦੁੱਧ ਦਿੰਦੀ ਹੈਗੀ।
ਹਾਂਜੀ, ਲੰਬਾ ਸਮਾਂ ਦੁੱਧ, ਫੈਟ ਵੀ ਬਹੁਤ ਹੈ, ਫੈਟ ਦਸ ਤੱਕ ਫੈਟ।
ਅੱਛਾ ਅੱਛਾ, ਫੈਟ ਵੀ ਦਸ ਆ ਜਾਂਦੀ ਆ।
ਹਾਂਜੀ
ਫੈਟ ਵੀ ਫਿਰ ਤਾਂ ਵਧੀਆ ਆਉਂਦੀ ਆ ਨਾ, ਦੁੱਧ ਮਹਿੰਗਾ ਲੱਗਦਾ ਹੋਊ ਨਾਲੇ।
ਹਾਂਜੀ ਹਾਂਜੀ।
ਠੀਕ ਹੈ।
ਸੂਣ ਤੋਂ ਦੋ ਮਹੀਨੇ ਬਾਅਦ ਬਣ ਜਾਂਦੀ ਹੈ।
ਤੇ
ਬਾਕੀ ਉਹ ਹਰ ਬੜਿਆਈ ਆ, ਸੂਣ ਤੋਂ ਦੋ ਮਹੀਨੇ ਬਾਅਦ ਚ ਨਵੇਂ ਦੁੱਧ ਮੱਝ ਹੋ ਜਾਂਦੀ ਹੈ।
ਅੱਛਾ ਅੱਛਾ, ਤਾਂ ਸੂਣ ਤੋਂ ਦੋ ਮਹੀਨੇ ਬਾਅਦ ਹੀ ਬਣ ਜਾਂਦੀ ਹੈ।
ਹਾਂਜੀ ਹਾਂਜੀ
ਠੀਕ ਆ, ਮਤਲਬ ਬਾਕੀ ਵਧੀਆ ਸਾਰੇ ਗਾਉਣੀ ਗਾਉਣਾ ਹੈ ਨਾ।
ਹਾਂਜੀ ਹਾਂਜੀ, ਵਧੀਆ ਮੱਝ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਬੁਰਜ ਹਮੀਰਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਚੰਗੇ ਕੱਦ ਕਾਠ ਦੇ ਵਿੱਚ ਆ ਤੇ ਆਮ ਬੰਦਿਆਂ ਦੇ ਕੋਲੇ ਆ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਤੇ ਇਦਾਂ ਪਸ਼ੂ ਰੱਖੇ ਹੋਏ ਹੈਗੇ। ਤੇ ਤੁਹਾਨੂੰ ਆਪਾਂ ਦੂਜੇ ਪਸ਼ੂਆਂ ਦੇ ਉੱਤੇ ਵੀ ਕੈਮਰਾ ਮਰਾ ਦਿੰਨੇ, ਇੰਨੇ ਕੁ ਪਸ਼ੂ ਹੈਗੇ। ਤੇ ਇਹ ਵਿਕਾਊ ਆ ਗਈ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪੂਰੀ ਆਪਦੀ ਨਿਰਖ ਪਰਖ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਆਪਾਂ ਡਿਟੇਲ ਸਾਰੀ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਹਾਂ ਸਾਰੀ ਤੇ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸ ਦਿਓ ਜੀ।
ਨਾਂ ਜਗਦੀਸ਼ ਸਿੰਘ ਉਰਫ ਡੀਸੀ ਫੌਜੀ, ਢਿੱਲੋਂ ਪੱਤੀ, ਪਿੰਡ ਬੁਰਜ ਹਮੀਰਾ।
ਠੀਕ ਠੀਕ ਆ ਜੀ, ਠੀਕ ਆ ਜੀ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਜੀ, ਇਹਨੇ ਕਿਹੜੇ ਸੂਏ ਸੂਣਾ?
ਇਹਨੇ ਪੰਜਵੇਂ ਸੂਣਾ ਜੀ ਹੁਣ।
ਪੰਜਵੇਂ ਸੂਏ ਸੂਣਾ ਇਸ ਵਾਰ ਆਪਣੇ ਕੋਲੇ। ਠੀਕ ਹੈ। ਤੇ ਆਪਣੀ ਇਹ ਕਿਵੇਂ ਘਰ ਦੀ ਹੈ ਕਿ ਆਪਾਂ ਖਰੀਦੀ ਸੀਗੀ?
ਅਸੀਂ ਲੈ ਕੇ ਆਏ ਸੀ ਇਹ ਜੀ, ਪਹਿਲਾ ਸੂਆ ਉਹਨਾਂ ਕੋਲੇ ਸੂਈ ਵੀ ਸੀ, ਦੂਜਾ ਸਾਡੇ ਕੋਲੇ ਆ ਕੇ ਸੂਈ ਆ।
ਠੀਕ ਹੈ, ਦੂਜਾ ਸੂਆ ਆਪਾਂ ਖਰੀਦੀ ਸੀਗੀ ਜਾਣੀ।
ਹਾਂਜੀ, ਦੂਜੇ ਸੂਏ ਅਸੀਂ ਖਰੀਦ ਕੇ ਲਿਆਈ ਸੀ।
ਠੀਕ ਆ, ਮਤਲਬ ਤੁਸੀਂ ਦੋ ਕੁ ਸੂਏ ਮਤਲਬ ਇਹ ਚੋਈ ਆ, ਹਨਾ?
ਹਾਂਜੀ, ਦੋ ਸੂਏ।
ਠੀਕ ਹੈ। ਤੇ ਆਪਣੇ ਕੋਲੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਆਪਣੇ ਕੋਲੇ ਜੀ ਇਹਨੇ ਤੇਰਾਂ ਲੀਟਰ ਦੁੱਧ ਦਿੱਤਾ।
ਤੇਰਾਂ ਲੀਟਰ ਵਾਂਗੂ ਦੁੱਧ ਜਾਣੀ ਇਹਨੇ ਦਿੱਤਾ ਆਪਣੇ ਕੋਲੇ।
ਹਾਂਜੀ ਹਾਂਜੀ।
ਠੀਕ ਆ। ਤੇ ਇਸ ਵਾਰ ਫਿਰ ਉਨੀ ਕੁ ਉਮੀਦ ਤਾਂ ਹੈਗੀ ਆ ਵੀ ਇੰਨਾ ਕੁ ਤਾਂ ਦੇਊਗੀ, ਹਨਾ?
ਉਹਨਾਂ ਕੁ ਤਾਂ ਦੇਊਗੀ ਐਤਕੀ ਜੀ।
ਤੇ ਬਾਕੀ ਸੇਵਾ ਤੇ ਆ ਨਾ।
ਹਾਂਜੀ।
ਠੀਕ ਹੈ। ਤੇ ਜਿਹੜਾ ਇਹਦੇ ਟੀਕਾ ਲੱਗਿਆ ਵਾ, ਉਹਦਾ ਕੁਛ ਪਤਾ ਹੈ ਰਿਕਾਰਡ?
ਨਹੀਂ, ਰਿਕਾਰਡ ਉਹਦਾ ਅਸੀਂ ਸਾਂਭਿਆ ਨਹੀਂ ਜੀ ਸੀਮਨ ਦਾ।
ਠੀਕ ਹੈ।
ਟੀਕੇ ਲਵਾਇਆ ਸੀ।
ਟੀਕਾ ਜਾਣੀ ਊਂ ਵਧੀਆ ਲੱਗਿਆ ਵਾ, ਜਾਣੀ ਆਪਾਂ ਰਿਕਾਰਡ ਨਹੀਂ ਸਾਂਭਿਆ ਊਂ।
ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ ਗਾ?
ਮੁੱਲ ਇੱਕ ਤੀਹ ਰੱਖਿਆ ਜੀ।
ਮੁੱਲ ਇੱਕ ਲੱਖ ਤੀਹ ਹਜ਼ਾਰ ਰੱਖਿਆ ਗਾ।
ਹਾਂਜੀ
ਠੀਕ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਟਾਈਮ ਦੇ ਦਿੰਦੀ ਆ ਇਹ?
ਦੁੱਧ ਸੱਤ ਮਹੀਨੇ ਜੀ, ਬਣਨ ਤੋਂ ਬਾਅਦ ਚ।
ਬਣਨ ਤੋਂ ਬਾਅਦ ਸੱਤ ਮਹੀਨੇ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ, ਗਰੰਟੀ ਹੈ ਚੀਜ਼ ਦੀ।
ਠੀਕ ਆ, ਮਤਲਬ ਕਿ ਲੰਮਾ ਸਮਾਂ ਦੁੱਧ ਦਿੰਦੀ ਹੈਗੀ।
ਹਾਂਜੀ, ਲੰਬਾ ਸਮਾਂ ਦੁੱਧ, ਫੈਟ ਵੀ ਬਹੁਤ ਹੈ, ਫੈਟ ਦਸ ਤੱਕ ਫੈਟ।
ਅੱਛਾ ਅੱਛਾ, ਫੈਟ ਵੀ ਦਸ ਆ ਜਾਂਦੀ ਆ।
ਹਾਂਜੀ
ਫੈਟ ਵੀ ਫਿਰ ਤਾਂ ਵਧੀਆ ਆਉਂਦੀ ਆ ਨਾ, ਦੁੱਧ ਮਹਿੰਗਾ ਲੱਗਦਾ ਹੋਊ ਨਾਲੇ।
ਹਾਂਜੀ ਹਾਂਜੀ।
ਠੀਕ ਹੈ।
ਸੂਣ ਤੋਂ ਦੋ ਮਹੀਨੇ ਬਾਅਦ ਬਣ ਜਾਂਦੀ ਹੈ।
ਤੇ
ਬਾਕੀ ਉਹ ਹਰ ਬੜਿਆਈ ਆ, ਸੂਣ ਤੋਂ ਦੋ ਮਹੀਨੇ ਬਾਅਦ ਚ ਨਵੇਂ ਦੁੱਧ ਮੱਝ ਹੋ ਜਾਂਦੀ ਹੈ।
ਅੱਛਾ ਅੱਛਾ, ਤਾਂ ਸੂਣ ਤੋਂ ਦੋ ਮਹੀਨੇ ਬਾਅਦ ਹੀ ਬਣ ਜਾਂਦੀ ਹੈ।
ਹਾਂਜੀ ਹਾਂਜੀ
ਠੀਕ ਹੈ, ਮਤਲਬ ਬਾਕੀ ਵਧੀਆ ਸਾਰੇ ਗਾਉਣੀ ਗਾਉਣਾ ਹੈ ਨਾ।
ਹਾਂਜੀ ਹਾਂਜੀ ਵਧੀਆ ਮੱਝ ਆ।
ਠੀਕ ਹੈ ਜੀ।
ਜਿਹਨੇ ਘਰੇ ਵੀ ਰੱਖਣੀ ਆ, ਦੁੱਧ ਪੀਣਾ, ਉਹਦੇ ਵਾਸਤੇ ਪੂਰਬੀ ਹੀ ਵਧੀਆ।
ਆਹੋ, ਜਿਹਨੇ ਮਤਲਬ ਕੋਈ ਦੁੱਧ ਪੀਣ ਵਾਸਤੇ ਜਾਂ ਕੋਈ ਇੱਕ ਅੱਧਾ ਪਸ਼ੂ ਰੱਖਣਾ ਜਾਂ ਦੋ ਹਨਾ, ਵੀ ਉਹਦੇ ਵਾਸਤੇ ਵਧੀਆ ਹੈਗੀ।
ਹਾਂ ਹਾਂ, ਉਹਦੇ ਵਾਸਤੇ ਵਧੀਆ। ਸਾਨੂੰ ਤਾਂ ਪੈਸਿਆਂ ਦੀ ਲੋੜ ਕਰਕੇ ਅਸੀਂ ਵੇਚਣ ਲੱਗੇ ਹੁਣ, ਨਹੀਂ ਤਾਂ ਅਸੀਂ ਅਸੀਂ ਵੇਚਣੀ ਤਾਂ ਹੈ ਨਹੀਂ ਸੀ।
ਅੱਛਾ, ਤਾਂ ਵੇਚਣ ਲੱਗੇ ਹੋ। ਠੀਕ ਹੈ।
ਚੁਰਾਨਵੇਂ ਸੱਤ ਸੌ ਅੱਸੀ ਪਚਵੰਜਾ ਅੱਠ ਸੌ ਪਚਾਨਵੇਂ।
ਅੱਛਾ ਜੀ। ਠੀਕ ਹੈ, ਇਸ ਨੰਬਰ 'ਤੇ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ ਜਿਹੜਾ ਵੀ ਚਾਹਵਾਨ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਇੱਕ ਵਾਰੀ ਗੇੜਾ ਦਵਾ ਦਿਓ ਇਹਦਾ ਜੀ। ਲਓ ਵੀ ਦੋਸਤੋ, ਇੱਕ ਵਾਰੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋਗੇ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ। ਤੇ ਕੱਦ ਕਾਠ ਚੰਗੇ ਦੇ ਵਿੱਚ ਆ, ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਪੂਰੀ ਚੌੜੀ ਹੈਗੀ। ਥੋੜ੍ਹਾ ਜਿਹਾ ਡਰ ਜਾਂਦੀ ਆ ਉੱਪਰੇ ਤੋਂ, ਤੇ ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਦੂਰੋਂ ਬਣਾ ਰਹੇ ਹਾਂ।
ਲਿਖਦੇ ਹੁਣ ਵੀ ਕਹਿ ਵੀ
ਬਾਕੀ ਤੁਸੀਂ ਜੱਜਮੈਂਟ ਕਰ ਸਕਦੇ ਹੋ ਦੋਸਤੋ।
ਵੀ ਪੰਜ ਤਰੀਕ ਨੂੰ ਦਿਨ ਪੂਰੇ ਹੋਣ।
ਤੇ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਹੈਗੇ, ਤੇ ਅੱਜ ਤੀਹ ਤਰੀਕ ਹੈਗੀ, ਤੇ ਪੰਜ ਕੁ ਦਿਨ ਪਏ ਹੈਗੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਸੰਮੀ ਬਲੀ ਵੀ ਚੰਗੀ ਹੈਗੀ, ਤੇ ਆਰਡਰ ਆਏ ਨੇ ਪੱਟਣਾ ਸਟਾਰਟ ਕਰਿਆ ਹੈਗਾ। ਮੈਂ ਇਹਦਾ ਵੀ ਚੰਗਾ ਬਣਾ ਲੂਗੀ ਉਦੋਂ ਤਾਈਂ। ਤੇ ਥਣਾਂ ਦਾ ਸਾਈਜ਼ ਵੀ ਵਧੀਆ ਹੈਗਾ, ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਚੌੜੀ ਆ ਪੂਰੀ, ਤੇ ਨਾੜਾਂ ਨੂੜਾਂ ਵੀ ਚੰਗੀਆਂ ਗੀਆਂ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਆ, ਤੁਹਾਨੂੰ ਨੰਬਰ ਆਪਾਂ ਦੱਸ ਹੀ ਦਿੱਤਾ, ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ, ਤੇ ਤੁਸੀਂ ਕੰਟੈਕਟ ਕਰਕੇ ਆ ਕੇ ਆਪਦੀ ਤਸੱਲੀ ਪੂਰੀ ਫੁੱਲ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ ਜੀ, ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।